ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਨੇੜੇ ਹੈ ਤੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਇਹਦੇ ਨਾਲ ਬਾਜਾਖਾਨਾ ਵੀ ਰਹਿ ਜਾਂਦਾ ਹੈ, ਨਿੌਰ ਪਿੰਡ ਵੀ ਇੱਥੇ ਨੇੜੇ ਹੈ। ਬਾਈ ਗੱਗੂ ਕੋਲੋਂ ਅੱਜ ਇਹ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਦਾ ਕੰਮ ਕਰਦਾ ਹੈ। ਗਾਵਾਂ ਵਿਕਰੀ ਵਾਲੀਆਂ ਹਮੇਸ਼ਾ ਹੀ ਰਹਿੰਦੀਆਂ। ਅੱਜ ਦੋ ਨਗ ਤੁਹਾਨੂੰ ਵੱਡੀਆਂ ਵਹਿੜਾਂ ਦੇ ਤੇ ਇੱਕ ਤੁਹਾਨੂੰ ਹੀਫਰ ਵੱਛੀ ਵੀ ਦਿਖਾਊਂਗਾ। ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਪਸ਼ੂ ਤੁਹਾਨੂੰ ਜੱਚ ਜਾਂਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਆ ਕੇ ਕਰਿਓ, ਆਪਦੀ ਸਮਝ ਨਾਲ ਖਰੀਦ ਲਿਓ। ਇੱਕ ਵੈੜ ਗੱਭਣ ਹੈ ਸਾਹਮਣੇ ਤੁਸੀਂ ਦੇਖ ਰਹੇ ਹੋ, ਪਰਲੇ ਪਾਸੇ ਵਾਲੀ ਗਾਂ ਸੂਈ ਵੀ ਹੈ ਤੇ ਛੋਟੇ ਬੱਚੇ ਤੋਂ ਸ਼ੁਰੂਆਤ ਕਰ ਲੈਂਦੇ ਆ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਆ ਇਹਨਾਂ ਸੰਬੰਧੀ ਗੱਲਬਾਤ ਆਪਾਂ। ਗੱਗੂ ਬਾਈ ਸਤਿ ਸ਼੍ਰੀ ਅਕਾਲ। ਗੱਗੂ, ਅੱਜ ਤਿੰਨ ਨਗ ਆਪਾਂ ਦਿਖਾ ਰਹੇ।
ਜੀ ਬਾਈ, ਨਗ ਤਾਂ 4-5 ਸੀਗੇ, ਸੁਬਾਹ ਵਿਕ ਗਈਆਂ ਵਹਿੜਾਂ ਦੋ।
ਠੀਕ ਹੈ, ਜਿਹੜਾ ਇਹ ਬੱਚਾ ਛੋਟੀ ਉਮਰ ਦਾ ਹੀ ਲੱਗਦਾ ਹੈ ਤਾਂ
ਹਾਂਜੀ, ਇਹ 7 ਕੁ ਮਹੀਨਾ ਦਾ, 8 ਦਾ ਬਾਈ ਬਸ ਮੰਨ ਲਓ।
ਕੀ ਰੇਟ ਰਹੂਗਾ ਇਹਦਾ ਗੱਗੂ?
ਇਹਦਾ 22,000 ਰੁਪਏ ਲੈਣਾ।
ਸੋਰੀ ਬਾਈ, 22,000 ਰੇਟ ਆ ਦੋਸਤੋ, 7 ਤੋਂ 8 ਮਹੀਨੇ ਉਮਰ ਹੈ,
ਬਹੁਤ ਚੰਗਾ ਬੱਚਾ ਬਾਈ,
ਸੋਹਣੀ ਵੱਛੀ ਹੈ, ਚੰਗੀ ਗਰੋਥ ਕਰ ਜੂਗੀ ਜੇ ਕੋਈ ਵੀਰ ਫੀਡ ਵਗੈਰਾ ਪਾਉਣ ਲੱਗਦਾ। ਜਿਹੜੀ ਚਮਕ ਆ ਜਾਣੀ ਹੈ ਚਮੜੀ ਦੇ ਵਿੱਚ। ਕਈ ਵਾਰ ਕੁਛ ਭਰਾ ਥੋੜਾ ਘੱਟ ਸੰਭਾਲਦੇ ਆ ਬੱਚਿਆਂ ਨੂੰ ਤਾਂ ਉਹਦੇ ਨਾਲ ਵਾਲ ਵੱਧ ਜਾਂਦੇ ਆ।
ਚਾਰ ਹੀ ਥਣ ਆ ਬਾਈ ਇਹਦੇ।
ਦੇਖੋ ਸਟਰਕਚਰ ਇਹਦਾ, ਸੋਹਣਾ ਫੇਸ ਹੈ। 22,000 ਰੁਪਏ ਚ ਬਾਈ ਕਹਿੰਦਾ ਵੀ ਇਹ ਵੱਛੀ ਦੇ ਦੂੰਗਾ। ਲੈ ਚੱਲ ਬਾਈ। 15-16,000 ਦਾ ਦੋਸਤੋ ਵੱਛੀ ਇੱਕ ਦੁੱਧ ਪੀ ਜਾਂਦੀ ਹੈ ਪਹਿਲੇ 2-2.5 ਮਹੀਨਿਆਂ ਦੇ ਵਿੱਚ ਹੀ। ਉਹ ਚੀਜ਼ ਨੂੰ ਧਿਆਨ 'ਚ ਰੱਖ ਲਿਆ ਕਰੋ ਜਦੋਂ ਕੋਈ ਬੱਚਾ ਖਰੀਦਦੇ ਹੋ। ਹਾਲਾਂਕਿ ਖਰੀਦਣਾ ਤੁਸੀਂ ਆਪਦੇ ਪੁੱਗਦੇ ਦੇ ਹਿਸਾਬ ਤੇ ਹੈ, ਪਰ ਇਹ ਸੱਚਾਈ ਹੈ ਵੀ ਇਦੋਂ ਵੱਧ ਇਹਨੇ ਖਾਧਾ ਹੋਊਗਾ ਹੁਣ ਤੱਕ। ਜਿਹੜੀ ਗੱਗੂ ਵੈੜ ਬਾਈ ਪਹਿਲੇ ਨੰਬਰ ਤੇ।
ਇਹ ਪਹਿਲਾ ਸੂਆ ਬਾਈ, ਇਹ ਚੌਕ ਦੇ ਦੰਦ ਚੱਕਦੀ ਆ, ਆਪਣੇ ਪਿੰਡੋਂ ਹੀ ਲਈ ਆ ਬਾਈ।
ਠੀਕ ਹੈ।
ਤੇ ਹੁਣ ਆਪਾਂ ਮੰਨ ਕੇ ਚੱਲੋ, ਕਹਿਣ ਨੂੰ ਤਾਂ ਬਾਈ ਸਾਰਾ ਕੁਝ ਮੇਰੇ ਕੋਲ ਵੀਡੀਓ ਦੇ ਵਿੱਚ ਰਿਕਾਰਡ ਆ ਬੰਦੇ ਦਾ, ਤੇ ਇਹਦੇ ਕੈਪਟਨ ਦਾ ਸੀਮਨ ਲੱਗਿਆ ਵਾ ਬਾਈ।
ਹੂੰ ਹੂੰ
ਇਹਦੇ 26 ਤਰੀਕ ਨੂੰ 27 ਨੂੰ ਪੂਰੇ ਆ ਇਹ, 11-12 ਦਿਨ ਪਏ ਖੁੱਲੇ ਬਾਈ ਹਜੇ ਦੇ।
26 27। ਠੀਕ ਹੈ, ਇਹਦਾ ਰੇਟ ਕੀ ਕਰਦਾ ਬਾਈ?
ਰੇਟ ਦਾ 88,000 ਰੁਪਿਆ ਬਾਈ।
ਤੋਰੀ ਦੋਸਤੋ ਰੇਟ 88,000।
ਬਾਕੀ ਐ ਨਹੀਂ ਬਾਈ, ਆਪਣੇ ਨਾਲ ਹੀ ਘਰ ਆ, ਬਹੁਤ ਵਧੀਆ ਪੂਰੀਆਂ ਸਿਰੇ ਵਾਲੀਆਂ ਗਾਵਾਂ ਬੰਦਿਆਂ ਕੋਲੇ।
ਠੀਕ ਹੈ।
ਤੇ ਇਹ ਤਾਂ ਗਰਮੀ ਕਰਕੇ ਤੁਹਾਨੂੰ ਪਤਾ ਵੀ ਆਪਾਂ ਨੂੰ ਚਲੋ ਭਾਅ ਨਾ ਮਿਲੀ ਆ, ਤੇ ਭਾਅ ਨਾਲ ਹੀ ਆਪਾਂ ਦੇ ਦਾਂਗੇ ਬਾਈ ਯਾਰ।
ਠੀਕ ਹੈ। ਸੋ ਪਹਿਲਣ ਵੈੜ
25 ਕਿਲੋ ਦੁੱਧ ਖਰਾ ਦੇ ਦੂ ਪਹਿਲੇ ਸੂਏ ਵੱਛੀ ਬਾਈ।
ਹਜੇ 11-12 ਦਿਨ ਪਏ ਆ, ਚੰਗੀ ਬਣੂਗੀ ਥੱਲਿਓਂ, ਦਿਨ ਬਹੁਤ ਪਏ ਆ ਹਜੇ ਇਹਦੇ ਸੂਣ 'ਚ। ਹਜੇ ਉੱਤੋਂ ਵੀ ਕਿਤੋਂ ਨਰਮ ਨਹੀਂ ਪਈ, ਅਗਾੜੀ ਸੋਹਣੀ ਰੱਖੀ ਐ, ਥਣ ਹੱਥੀਂ ਚਵਾਈ ਵਾਲਾ ਕੱਢੂਗੀ। ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਤੁਰਦੀ ਤੋਂ ਵੇਖ ਹੀ ਰਹੇ ਹੋ।
ਇਹ ਡੈਨਮਾਰਕ ਦੇ ਸੀਮਨ ਦੀ ਆ ਬਾਈ, ਮਾਲਕ ਦੇ ਦੱਸਣ ਮੁਤਾਬਕ। ਪਰ ਐਂ ਆ ਬਾਈ, ਆਪਾਂ ਤਾਂ ਨਹੀਂ ਬਾਹਲਾ ਠੋਕ ਕੇ ਜੇ ਕਹਿੰਦੇ, ਅਗਲਾ ਕਹਿੰਦਾ ਵੀ ਖਣੀ ਐਡੇ ਰਿਕਾਰਡ ਵਾਲੀ ਆ ਵੀ ਇੰਨਾ ਭਾਅ ਕਾਹਤੋਂ ਘੱਟ ਕੀਤਾ।
ਸਹੀ ਹੈ। ਸੋ ਦੋਸਤੋ 88,000 ਰੇਟ ਹੈ। ਬਾਕੀ ਰਿਕਾਰਡ ਵਾਲੀਆਂ ਸੀਮਨ ਅੱਜ ਦੇ ਟਾਈਮ 'ਚ ਚੰਗੇ ਹੀ ਆਉਂਦੇ, ਆਪਾਂ ਨੂੰ ਪਤਾ। ਸੋ ਚੰਗੇ ਬੁੱਲ ਦੀ ਧੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ। ਰੇਟ 88,000 ਹੈ। ਬਾਕੀ ਜਿਹੜਾ ਵੀਰ ਖਰੀਦੂਗਾ ਉਹ ਆਪਦੀ ਮਰਜ਼ੀ ਨਾਲ ਸੀਮਨ ਲਵਾ ਸਕਦਾ ਇਹਦੇ ਗਾਂ।
ਬਾਕੀ ਫਿਕਸ ਲੇਵਾ ਰੱਖੂ ਬਾਈ।
ਠੀਕ ਹੈ ਬਈ।
ਗੱਗੂ, ਇਹ ਗਾਂ?
ਇਹ ਬਾਈ ਸੁਬਾਹ ਸੂਈ ਆ 10 ਕੁ ਵਜੇ, ਜੇਰ ਪਈ ਆ ਇਹਦੇ ਥੱਲੇ ਪਈ ਆ ਬਾਈ।
ਠੀਕ ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਕਰਦਾ ਬਾਈ?
ਰੇਟ ਇਹਦਾ ਬਾਈ 68,000 ਰੁਪਏ, 65 ਦੀ ਦੇ ਦਾਂਗੇ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਦਿੱਤਾ ਬਾਈ।
ਤੋਰੀ।
ਜੇਰ ਵਗੈਰਾ ਪੂਰੀ ਓਕੇ ਆ, ਦੂਜਾ ਸੂਆ ਬਾਈ।
ਦੋਸਤੋ, 65,000 ਚ ਹੱਥੀਂ ਵਾਲਾ ਥਣ, ਪੱਕੇ ਹਵਾਨੇ ਦੀ ਹੈ, ਚੰਗਾ ਕੱਦ ਕਾਠ ਹੈ, ਵੈਸੇ 65,000 ਚ ਮਿਲ ਜਾਣੀ ਹੈ।
ਹਜੇ ਤਾਂ ਬਾਈ ਚਲੋ ਸੂਏ ਚ ਹਨਾ, ਨਾੜ ਨੂੜ ਜੀ ਭੰਨੀ ਕਰਕੇ ਲੱਗਦੀ ਆ, ਸਵੇਰ ਨੂੰ ਬੈਠਣੇ ਤਾਂ ਚੱਕ ਲਈ।
ਸੋ ਇਹਦੀ ਕੀਮਤ ਬਾਈ ਨੇ ਰੱਖੀ ਹੈ 65,000 ਰੁਪਏ। ਜਿਹਨੂੰ ਜਚੇ ਤਾਂ ਕਾਲ ਕਰ ਲਿਓ ਤੁਸੀਂ। ਥਣ ਹੱਥੀਂ ਚੁਆਈ ਵਾਲੇ ਹੈ, ਅਡਰ ਦੀ ਫਿਟਿੰਗ ਚੰਗੀ ਦਿਸਦੀ ਹੈ।
ਧਾਰਾਂ ਧੂਰਾਂ ਦੀ ਓਕੇ ਆ ਜਮਾਂ ਬਾਈ, ਭਾਵੇਂ ਕੋਈ ਬੰਦਾ ਆਨਲਾਈਨ ਮੰਗਾ ਲੇ।
ਠੀਕ ਹੈ। ਸੋ ਇਹਦਾ ਰੇਟ 65,000। ਦੋ ਗਾਵਾਂ ਇੱਕ ਵੈੜ, ਵਾਜਬ ਜੇ ਰੇਟ ਵਾਲੀਆਂ ਦਿਖਾਤੀਆਂ, ਬਾਕੀ ਤੁਸੀਂ ਪਸ਼ੂ ਜੱਚਦਾ ਖਰੀਦ ਲਿਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇੱਥੇ ਤੁਸੀਂ ਕਾਲ ਕਰਨੀ ਹੈ।
ਧਾਰਾਂ ਧੂਰਾਂ ਬਹੁਤ ਵਧੀਆ ਬਾਈ ਸਾਰੇ ਥਣਾਂ ਦੀ।
ਠੀਕ ਹੈ, ਨਿਆਣਾ ਪਾ ਕੇ
ਨਿਆਣਾ ਪਾ ਕੇ ਮਾਰ ਦਿੰਦੇ ਧਾਰਾਂ ਬਾਈ ਮਾੜੇ, ਬੱਚਾ ਲਾ ਲੈਂਦੇ ਬਸ, ਊਂ ਤਾਂ ਭੋਰਾ ਵੀ ਨਹੀਂ ਕਰਦੀ।
ਠੀਕ ਹੈ। ਤੋ ਦੋਸਤੋ, ਨਿਆਣਾ ਗਾਵਾਂ ਪਵਾਉਂਦੀਆਂ ਹੁੰਦੀਆਂ, ਪਵਾਉਂਦੀਆਂ, ਠੀਕ ਹੈ। ਪਿਛਲਿਆਂ ਚੋਂ ਵੀ ਮਾਰੀ, ਇਹ ਪਿਛਲੇ ਸਮੇਂ ਚ ਸਾਰੇ। ਤੋ ਬਾਕੀ ਤੁਸੀਂ ਆ ਕੇ ਪਾਸ ਕਰ ਲਿਓ। ਧੰਨਵਾਦ ਇਸ ਵੀਡੀਓ ਦੇਖਣ ਲਈ।